ਫਤਿਹਗੜ ਚੂੜੀਆਂ ਦੀ ਵਾਰਡ ਨੰਬਰ 7 ਮੁਹੱਲਾ ਸਾਨਣਾ ਵਾਲਾ ਵਿਖੇ ਸਥਿਤ ਗੁਰਦੁਆਰਾ ਦੁਖਨੀਵਾਰਨ ਸਾਹਿਬ ਵਿਖੇ ਬੀਤੀ ਰਾਤ ਚੋਰਾਂ ਦੇ ਵੱਲੋਂ ਗੋਲਕ ਤੋੜ ਕੇ ਉਹਦੇ ਵਿੱਚੋਂ 1 ਲੱਖ ਰੁਪਏ ਦੀ ਰਾਸ਼ੀ ਚੁੱਕ ਕੇ ਫਰਾਰ ਹੋ ਗਏ ਨੇ ਚੋਰੀ ਦੀ ਵਾਰਦਾਤ ਵਾਲੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਰਿਕਾਰਡ ਹੋਈ ਹੈ ਇਸ ਸਬੰਧੀ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਤੇ ਬਲਜਿੰਦਰ ਸਿੰਘ ਅਤੇ ਹਰਦੇਵ ਸਿੰਘ ਜਣੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੋਜ਼ ਦੀ ਤਰ੍ਹਾਂ ਜਦੋਂ ਅੱਜ ਉਹ ਸਵੇਰੇ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਨੇ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਦਾ ਜ਼ਿੰਦਰਾ ਟੁੱਟਾ ਹੋਇਆ ਸੀ ਅਤੇ ਅੰਦਰੋਂ ਲੁਟੇਰੇ ਗੋਲਕ ਤੋੜ ਕੇ ਕਰੀਬ 1 ਲੱਖ ਰੁਪਏ ਚੋਰੀ ਕਰਕੇ ਫਰਾਰ ਹੋਏਗੇ ਹਨ ਜਿਸ ਦੀ ਇਤਲਾ ਗੁਰਦੁਆਰਾ ਸਾਹਿਬ ਦੀ ਸੰਗਤ ਅਤੇ थाना ਫਤਿਹਗੜ ਚੂੜੀਆਂ ਦੀ ਪੁਲਿਸ ਨੂੰ ਦਿੱਤੀ ਗਈ ਹੈ ਉੱਪਰ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਨੇ ਮੌਕੇ ਤੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਨੇ ਗੁਰਦਾਸਪੁਰ ਤੋਂ ਲਾਪਤੇ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਆਰਟੀਵੀ ਇੱਥੇ ਪੰਜਾਬ ਹਰਿਆਣਾ ਲਾਈਵ ਅਨੀ ਗੋਬਰਾ ਸਾਹਿਬ ਚ ਚੋਰੀ ਹੋਈ ਹੈ ਜਿ ਬੋਰਟ ਚੋਂ ਪੈਸੇ ਲੜੇ ਖੜੇ ਗਏ ਕਿਸ ਤਰ੍ਹਾਂ ਦਾ ਪਤਾ ਲੱਗਾ ਇਸ ਤਰ੍ਹਾਂ ਦੀ ਘਟਨਾ ਵਾਪਰੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ 10ਰਦੇਵ ਸਿੰਘ ਨੇ ਜੀ ਆ ਸਵੇਰੇ ਜੀ 1:35 ਵਜੇ ਦੇ ਗੇਟ ਦੇ ਵਿੱਚ ਬਾਬਾ ਜੀ ਵੱਲੋਂ ਫੋਨ ਕੀਤਾ ਗਿਆ ਕਿ ਗੁਰਦੁਆਰੇ ਜਿਹੜੀ ਆ ਪੀਆ ਮਦਪਾਗੀ ਜਿਹੜੀ ਘਟਨਾ ਜਿਹੜੀ ਵਾਪਰ ਗਈ ਆ ਤੇ ਸਵੇਰੇ ਜਦੋਂ ਗੁਰਦੁਆਰੇ ਸਾਰੀ ਸੰਗਤ ਇਕੱਠੀ ਹੋਈ ਹੈ ਜਦੋਂ ਆਣ ਕੇ ਵੇਖਿਆ ਗਿਆ ਆ ਤੇ ਉਹਦੇ ਵੱਲੋਂ ਜਿਹੜੇ ਵੀ ਜਿੰਨੇ ਕੀਤੀ ਹੈ ਮਦਪਾਗੀ ਕੰਨਾ ਉਹਦੇ ਵੱਲੋਂ ਜਿਹੜਾ ਦਰਵਾਜ਼ਾ ਮੇਨ ਜਿਹੜਾ ਉਹ ਭੰਨਿਆ ਗਿਆ ਆ ਭੰਨ ਕੇ ਜਿਹੜਾ ਆ ਉਹ ਅੰਦਰ ਜਾ ਕੇ ਜਿਹੜੀ ਗੋਲ ਕੇ ਆ ਉਹ ਪੰਨੀ ਗਈ ਆ ਤੇ ਜਿਹੜੀ ਵਿੱਚੋਂ ਦੇ ਮਾਇਆ ਜਿਹੜੀ ਉਹ ਸਾਰੀ ਉਹ ਕੱਢੀ ਗਈ ਆ ਸੀਸੀਟੀਵੀ हां जी ਸੀਸੀਟੀਵੀ ਹਾਂ ਜੀ ਹਾਂ ਜੀ ਸੀਸੀਟੀਵੀ ਦੇ ਵਿੱਚ ਸਾਰੀ ਜੜੀ ਉਹਦੀ ਕਵਰੇਜ ਹੋਈ ਹੈ ਕੋਈ ਆਮ ਤਾਂ ਲੱਗਦਾ ਪਛਾਣ ਸਜੇ ਨਹੀਂ ਉਹਦਾ ਮੂੰਹ ਸਾਰਾ ਕਵਰੇਜ ਜੀ ਤੇ ਵੀ ਉਹਦੀ ਜਿਹੜੀ ਪਛਾਣ ਆ ਸਿਰਫ ਥੋੜੇ ਬੋਦੇ ਇਹਦੇ ਕੱਪੜਿਆਂ ਤੋਂ ਤੌਰ ਤੋਂ ਹੈ ਬਾਕੀ ਪੁਲਿਸ ਜਿਹੜੀ ਆਪਣੀ ਕਾਰਵਾਈ ਕਰਨ ਦੀ ਮੈਂ ਇਸ ਗੁਰਦੁਰੇ ਸਾਹਿਬ ਗਰੰਤ ਸਿੰਘ ਦੀ ਸੇਵਾ ਨਿਭਾ ਰਿਆਂ ਜੀ ਜਦੋਂ ਸਵੇਰੇ ਅਮਰਤ ਵੇਲੇ ਆਣ ਕੇ ਗੁਰਦੁਆਰਾ ਸਾਹਿਬ ਦਾ ਦਰਵਾਜ਼ਾ ਖੋਲਿਆ ਬਾਹਰ ਗੇਟ ਗੇਟ ਫੋਲ ਕੇ ਜਦੋਂ ਅੰਦਰ ਆਏ ਤੇ ਅੰਦਰਲੇ ਤਾਲੇ ਟੁੱਟੇ ਹੋਏ ਸੀਗੇ ਫਿਰ ਅੰਦਰ ਜਦੋਂ ਜਾ ਕੇ ਵੇਖਿਆ ਤੇ ਗੋਲਕ ਟੁੱਟੀ ਹੋਈ ਸੀ ਗੋਲਕ ਦੇ ਵਿੱਚ ਜਿੰਨੀ ਵੀ ਮਾਇਆ ਸੀਗੀ ਉਹ ਸਾਰੀ ਦੀ ਸਾਰੀ ਲੈ ਗਈ ਇਹ ਤਕਰੀਬਨ ਸਵੇਰੇ ਕੋਈ ਰਾਤ ਦੀ ਘਟਨਾ ਹੋਈ ਆ ਜੀ 1 ਵਜੇ ਦੇ ਲਗਭਗ ਦੇ ਉਸ ਤੋਂ ਬਾਅਦ ਅਮਰਤਵਿਲੇ ਜਦੋਂ ਸੰਗਤ ਆਈ ਅਸੀਂ ਫਿਰ ਇਕੱਠੇ ਹੋ ਕੇ ਥਾਣਾ ਫਤੇਗੜ ਚੂੜੀਆਂ ਚ ਇਸ ਗੱਲ ਦੀ ਜਾਣਕਾਰੀ ਦੇ ਆਏ ਜੀ ਤੇ ਅਸੀਂ ਚਾਹੁੰਦੇ ਆ ਕਿ ਗੁਰੂ ਘਰ ਦੀ ਜਿਹੜੀ ਮਾਇਆ ਹੈ ਉਹ ਗੁਰੂ ਘਰ ਨੂੰ ਮਿਲ ਜਾਵੇ ਬਾਕੀ ਜਿਨ੍ਹਾਂ ਨੇ ਮੱਧ ਭਾਗਾ ਕੰਮ ਕੀਤਾ ਹੈ ਪ੍ਰਮਾਤਮਾ ਨੂੰ ਸਮੱਤ ਭਗਿਸ਼ਿਸ਼ ਕਰੇ ਉਤੇ ਬੰਦੀ ਕਾਰਵਾਈ ਹੋਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਦਾਜ਼ਨ ਦੇ ਲਗਭਗ ਲੱਖ ਦੇ ਲੱਗੇ ਆਏ ਸੀ ਤੇ ਉਸ ਵalon ਕੋਈ ਕਾਰਵਾਈ ਕੀਤੀ ਗਈ ਸੀ ਹਾਂਜੀ ਆਏ ਸੀ ਹੋਣੀ ਮੁਲਾਜ਼ਮ ਆਏ ਸੀਗੇ ਸਵੇਰੇ ਵੀ ਆਏ ਸੀ ਉਹ ਕਾਰਵਾਈ ਕਰ ਰਹੇ ਨੇ ਜੀ ਭਰੋਸਾ ਦੇ ਰਹੇ ਨੇ ਕਿ ਅਸੀਂ ਜਲਦੀ ਤੋਂ ਜਲਦੀ ਹੱਲ ਕਰਾਂਗੇ